ਲਓ ਬਈ, ਅੱਜ ਮੇਲਾ ਲੱਗਿਆ Toronto, ਇਹ ਹੈਗਾ ਫਲੇਵਰਸ ਆਰਟਸ ਆਫ ਇੰਡੀਆ। ਅੱਜ ਆਏ ਹੋਏ ਇੱਥੇ ਬਈ, ਉੱਨੀ ਮਈ ਆ ਤੇ ਹੈ ਸਾਰਾ ਪੰਜਾਬੀਆਂ ਦਾ ਹੀ ਆ। ਸਾਰੀਆਂ ਲੱਗੀਆਂ ਜਿੰਨੀਆਂ ਵੀ ਪੰਜਾਬ ਦੀਆਂ, ਇੰਡੀਆ ਦੀਆਂ ਕੀ ਹੁੰਦੀਆਂ ਉਹ ਦੁਕਾਨਾਂ ਦੀਆਂ ਵੱਲੋਂ, ਗੋਲ ਗੱਪੇ, ਬੇਲਪੁਰੀ, ਸਮੋਸੇ, ਛੋਲੇ ਭਟੂਰੇ, ਲਟਰਮ ਪਟਰਮ, ਹਰੇਕ ਚੀਜ਼ ਆ। ਤੇ ਇੰਡੀਆ ਦਾ ਝੰਡਾ ਵੀ ਬਣਾਇਆ। ਗੋਰੇ ਲੱਭ ਕੇ ਦਿਖਾਓ ਬਾਈ ਇੱਥੇ ਹੁਣ। Toronto ਗੜ੍ਹ ਮੰਨਿਆ ਜਾਂਦਾ ਨਾ ਇਹਨਾਂ ਦਾ, ਗੋਰਿਆਂ ਦਾ, ਪਰ ਦੇਖੋ ਵੀ ਸਾਰੇ ਆਪਣੇ ਪੰਜਾਬੀ ਤੇ ਇੰਡੀਅਨ,
तभी हमको एक मोबाइल होना।
ਹਰੇਕ ਤਰ੍ਹਾਂ ਦੀਆਂ ਸਟਾਲਾਂ ਲੱਗੀਆਂ ਇੱਥੇ। ਜਿਵੇਂ ਆਪਣੇ ਲੁਧਿਆਣੇ ਵਾਲਾ ਮੇਲਾ ਹੁੰਦਾ ਹਨਾ, ਕਿਸਾਨ ਯੂਨੀਅਨ ਆਪਣਾ ਐਗਰੀਕਲਚਰ ਦਾ ਹੁੰਦਾ ਕਿਸਾਨ ਮੇਲਾ, ਉਵੇਂ ਬਣਿਆ ਪਿਆ ਸਿਸਟਮ ਬਾਈ। ਇਹ ਆ ਕੈਨੇਡਾ ਦਾ ਬਾਈ ਜੀ Toronto. ਬੜੇ ਵੀਰਾਂ ਨੇ ਹੁੰਦੇ ਯਾਰ, ਸ਼ਹਿਰ ਜਿਹਾ ਵਿਖਾਇਆ ਕਰ। ਆਹ Toronto ਦੇ ਬਿਲਡਿੰਗਾਂ ਦੇਖ ਲਓ ਬਾਈ। ਤੇ ਆਪਣੇ ਪੰਜਾਬੀ ਬੰਦਿਆਂ ਨੇ ਵਿੱਚ ਲਾਈਆਂ ਹੋਈਆਂ ਸਟਾਲਾਂ, ਉਹ ਵੀ ਆਪਣਾ ਪੰਜਾਬੀ, ਸਾਰੇ ਪੰਜਾਬੀ ਆ। ਬਣਿਆ ਪਿਆ ਬਾਈ ਦੂਜਾ ਪੰਜਾਬ। ਸ਼ਹਿਰ ਗੋਰਿਆਂ ਦਾ, ਪਰ ਰਾਜ ਹੁਣ ਮਤਲਬ ਇੱਥੇ ਪੰਜਾਬੀ ਕਰਨਗੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ। ਆ ਇੰਡੀਆ ਵਾਂਗੂ ਬਈ ਚਾਟ ਆ, ਟਿੱਕੀਆਂ, ਭਟੂਰੇ ਭਟੂਰੇ, ਛੋਲੇ, ਪੂਰਾ ਮਾਹੌਲ ਬਣਿਆ ਪਿਆ ਬਾਈ। ਆ ਭੁੱਲ ਭੁਲੇਖੇ ਦੋ ਗੋਰੀਆਂ ਵਿੱਚ ਆ ਗਈਆਂ ਸੀਗੀਆਂ, ਉਹ ਗੱਲ ਹੀ ਹੋਈ, ਐਂ ਲੱਗਦਾ ਜਿਵੇਂ ਬਠਿੰਡੇ ਫਿਰਦੇ ਹੁੰਦੇ ਆ ਤੇ ਦੋ ਚਾਰ ਗੋਰੇ ਘੁੰਮਣ ਆਏ ਆ। ਉਹ ਗੱਲ ਹੋਈ ਬਈ ਇੱਥੇ ਕੈਨੇਡਾ ਦੀ। ਆ ਵਿੱਚ ਮਤੀਰੇ ਦਾ ਜੂਸ ਚੱਲੀ ਜਾਂਦਾ।
Okay okay.
ਨਾਲ ਜਵਾਕ ਨਹਾਈ ਨੂਈ ਜਾਂਦੇ ਆ। ਨਜ਼ਾਰਾ ਤਾਂ ਰਾਤ ਨੂੰ ਆਉਂਦਾ ਹਨਾ ਇੱਥੇ। ਦੇਖਣ ਵਾਲਾ ਪ੍ਰੋਗਰਾਮ ਬਾਈ, ਘੈਂਟ ਆ ਕੰਮ ਯਾਰ। ਸਟਾਲਾਂ ਹੀ ਬਹੁਤ ਲੱਗੀਆਂ। ਇੱਥੇ ਪਤਾ ਨੀ ਕਾਹ ਧਮਾਲ ਪਾਈ ਤੁਰੇ ਆਉਂਦੇ ਆ।